ਮੇਰੇ ਕੋਲੇ ਅੱਜ ਹੀ ਰਿਪੋਰਟ ਆਈ ਹੈ ਸਵੇਰੇ, ਪਾਸਪੋਰਟ ਬਣਾਉਣ ਦੀ ਗਿਣਤੀ ਘਟ ਗਈ ਪੰਜਾਬ 'ਚ, ਕਿਉਂਕਿ ਬਾਹਰ ਜਾਣ ਦੀ ਲੋੜ ਘੱਟ ਪੈ ਰਹੀ ਹੈ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਤਰੇਹਠ ਹਜ਼ਾਰ ਬੰਦੇ ਨੂੰ ਨੌਕਰੀਆਂ ਦੇਤੀਆਂ ਜੀ, ਤਰੇਹਠ ਹਜ਼ਾਰ ਨੌਕਰੀਆਂ ਦੇਤੀਆਂ। ਡਿਗਰੀ ਮੁਤਾਬਕ ਨੌਕਰੀ ਮਿਲਦੀ ਹੈ, ਪੜ੍ਹ ਲਓ, ਪੜ੍ਹ ਕੇ ਜਿੱਡੀ ਮਰਜ਼ੀ ਨੌਕਰੀ ਲੈ ਲਿਓ। ਜਦੋਂ ਅਸੀਂ ਹਸਪਤਾਲ ਬਣਾਵਾਂਗੇ, ਸਾਨੂੰ ਡਾਕਟਰ ਵੀ ਚਾਹੀਦੇ ਨੇ, ਸਾਨੂੰ ਨਰਸਾਂ ਵੀ ਚਾਹੀਦੀਆਂ, ਸਾਨੂੰ ਸਾਰਾ ਸਟਾਫ ਚਾਹੀਦਾ। ਜਦੋਂ ਅਸੀਂ ਸਕੂਲ ਬਣਾਵਾਂਗੇ, ਸਾਨੂੰ ਟੀਚਰ ਵੀ ਚਾਹੀਦੇ ਆ, ਸਾਨੂੰ ਕਲਰਕ ਵੀ ਚਾਹੀਦੇ ਆ, ਸਾਨੂੰ ਹਰ ਕਿਸਮ ਦਾ ਜਿਹੜਾ ਮੁਲਾਜ਼ਮ ਉਹ ਚਾਹੀਦਾ। ਜਦੋਂ ਇਹਨਾਂ ਨੇ ਕੁਝ ਬਣਾਇਆ ਹੀ ਨਹੀਂ, ਫਿਰ ਕਿੱਥੇ ਨੌਕਰੀਆਂ ਦਿੰਦੇ ਇਹ? ਇਸੇ ਕਰਕੇ ਯਕੀਨ ਨਹੀਂ ਹੁੰਦਾ, ਕਹਿੰਦੇ ਲੈ ਕਿੱਥੇ ਨੌਕਰੀਆਂ ਦੇਤੀਆਂ। ਉਹ ਮੈਂ ਕਿਹਾ ਜੀ ਹਰ ਰੋਜ਼ ਹੀ ਨੌਕਰੀਆਂ ਦਿੰਦੇ ਆ, ਤੁਸੀਂ ਪੜ੍ਹ ਲਿਓ। ਲੋਕੀ ਆਪ ਵੀ ਦੱਸਦੇ ਆ, ਭਾਈ ਇਸ ਘਰ 'ਚ ਦੋ ਦੋ ਬੱਚਿਆਂ ਨੂੰ ਨੌਕਰੀ ਮਿਲ ਗਈ, ਇਸ ਘਰ 'ਚ ਜਿਹੜੀ ਹੈ ਤੇ ਸਾਡੇ ਪਿੰਡ ਦਸ ਮੁੰਡਿਆਂ ਨੂੰ ਨੌਕਰੀ ਮਿਲ ਗਈ, ਦੋ ਸਾਡੇ ਪਿੰਡ ਤਿੰਨ ਕੁੜੀਆਂ ਨੂੰ ਇਕੱਠਿਆਂ ਨੂੰ ਨੌਕਰੀ ਮਿਲ ਗਈ। ਸੋ ਵੀਰੋ, ਅਸੀਂ ਕੋਈ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ ਵੀਰੋ, ਨੀਤਾਂ ਨਹੀਂ ਹੈਗੀਆਂ ਸੀ, ਨੀਤ ਸਾਫ਼ ਹੋਵੇ ਸਭ ਕੁਝ ਹੋ ਜਾਂਦਾ ਹੈ। ਮੈਨੂੰ ਫੋਨ ਆਇਆ, ਮੈਨੂੰ ਫੋਨ ਆਇਆ ਕਿ ਸਾਡੇ ਪਿੰਡਾਂ ਵੱਲੋਂ, ਉਹ ਕਹਿੰਦਾ ਕਹਿੰਦਾ ਬਾਈ ਮੈਂ ਸੀਰੀ ਰਲਿਆ ਹੋਇਆ, ਮੈਂ ਦਿਹਾੜੀ ਕਰਦਾ, ਮੈਂ ਜਿਹੜਾ ਕਿਸੇ ਦਿਨ ਸੀਰੀ ਰਲਿਆ ਹੋਇਆ। ਕਹਿੰਦਾ ਬਾਈ ਧੰਨਵਾਦ ਕਰਨਾ ਸੀ। ਮੈਂ ਕਿਹਾ ਬਈ ਕਾਹਦਾ? ਮੈਂ ਕਿਹਾ ਕਿਤੇ ਦਸ ਲੱਖ ਰੁਪਈਏ ਦਾ ਕਰੂਗਾ ਜਾਂ ਜਿਹੜੇ ਨੌਕਰੀਆਂ ਦੇ ਰਹੇ ਕੋਈ ਨੌਕਰੀ ਮਿਲ ਗਈ। ਕਹਿੰਦਾ ਬਾਈ ਸਹੁੰ ਲੱਗੇ ਬੜੇ ਚਿਰਾਂ ਬਾਅਦ ਦੋ ਦੋ ਡੰਗ ਦੀ ਰੋਟੀ ਸਵੇਰ ਵਾਲੀ ਤੇ ਸ਼ਾਮ ਵਾਲੀ ਆਪਦੇ ਘਰੇ ਖਾ ਕੇ ਦੇਖਦੇ ਆ ਯਾਰ, ਨਹੀਂ ਤਾਂ ਇੱਕ ਇੱਕ ਡੰਗ ਦੀ ਰੋਟੀ ਤਾਂ ਖੇਤ ਹੀ ਜਾਂਦੀ ਹੁੰਦੀ ਸੀ। ਫੇਰ ਕਿਹੜਾ ਲਾਈਟ ਆਉਂਦੀ ਸੀ ਡੇਢ ਵਜੇ। ਬਾਕੀ ਸਾਰੀ ਦੁਨੀਆ ਦੇ ਦਫ਼ਤਰ ਨੌਂ ਤੋਂ ਪੰਜ ਲੱਗਦੇ ਨੇ ਜੀ, ਸਾਰੀ ਦੁਨੀਆ ਦੇ ਦਫ਼ਤਰ ਨੌਂ ਤੋਂ ਪੰਜ ਖੁੱਲ੍ਹਦੇ ਨੇ। ਕਿਸਾਨ ਦਾ ਦਫ਼ਤਰ ਖੇਤ ਹੈ, ਉਹਨੂੰ ਕਹਿੰਦੇ ਰਾਤ ਨੂੰ ਡੇਢ ਵਜੇ ਚੱਲ ਤੂੰ ਇੱਥੇ, ਉਹਨੂੰ ਕਹਿੰਦੇ ਸੱਪਾਂ ਦੀਆਂ ਸਿਰੀਆਂ ਮਿੱਧ, ਤੂੰ ਤੂੰ ਠੰਡ 'ਚ ਮਾਰ, ਤੂੰ ਗਰਮੀ 'ਚ ਮਾਰ, ਉਹਦਾ ਕੋਈ ਮੂੰਹ ਕੂੰ। ਕਹਿੰਦੇ ਅਸੀਂ ਕਿਸਾਨਾਂ ਦੇ ਮਸੀਹੇ ਹਾਂ। ਇਹ ਕਿਹੜੇ ਮਸੀਹੇ ਯਾਰ, ਕਿਹੜੀਆਂ ਗੱਲਾਂ ਕਰਦੇ ਆ ਇਹ? ਸੋ ਵੀਰੋ, ਦਿਨੇ ਬਿਜਲੀ ਆਉਂਦੀ ਹੈ, ਸ਼ਾਮ ਨੂੰ ਘਰੇ ਆਓ, ਬੱਚਿਆਂ ਨਾਲ ਇੰਜੋਏ ਕਰੋ, ਖੇਡੋ, ਹੱਸੋ। ਬੱਚਿਆਂ ਦਾ ਇੱਕ ਇੱਕ ਮੈਨੂੰ ਕਹਿੰਦਾ ਕਹਿੰਦਾ ਬਾਈ, ਮੈਂ ਕਿਹਾ ਬੱਚੇ ਕਿੱਡੇ ਕਿੱਡੇ ਹੋ ਗਏ? ਕਹਿੰਦਾ ਕੁੜੀ ਤਾਂ ਐਡੀ ਹੋ ਗਈ, ਮੁੰਡਾ ਐਡਾ। ਮੈਂ ਕਿਹਾ ਯਾਰ ਬੱਚੇ ਐਂ ਦੱਸਦੇ ਹੁੰਦੇ, ਤੂੰ ਐਂ ਕਿਉਂ? ਕਹਿੰਦਾ ਬਾਈ ਐਂ ਤਾਂ ਤਾਂ ਦੱਸੀਏ ਜੇ ਕਦੇ ਤੁਰੇ ਫਿਰਦੇ ਦੇਖੇ ਹੋਣ। ਕਹਿੰਦਾ ਰਾਤ ਨੂੰ ਡੇਢ ਵਜੇ ਉਹ ਸੁੱਤੇ ਪਏ ਹੁੰਦੇ ਨੇ, ਕਹਿੰਦਾ ਜਦੋਂ ਨੂੰ ਅਸੀਂ ਆਉਂਦੇ ਹਾਂ ਉਦੋਂ ਉਹ ਨਹੀਂ ਹੁੰਦੇ, ਜਦੋਂ ਨੂੰ ਅਸੀਂ ਫੇਰ ਚਲੇ ਜਾਂਦੇ ਫੇਰ ਸੁੱਤੇ ਪਏ ਨੇ, ਅਸੀਂ ਤਾਂ ਐਂ ਦੇਖਦੇ ਹਾਂ ਬੱਚਿਆਂ ਨੂੰ ਹੁਣ ਆਪਣਾ ਵੀ ਐਡੇ ਐਡੇ ਹੋ ਗਏ ਹੁਣ ਤਾਂ। ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਦੇ ਘਰੇ ਪਰਮਾਤਮਾ ਦੇ ਘਰੇ ਦੇਰ ਹੈ, ਨੇਰ ਨਹੀਂ ਹੈਗਾ।